ਮਾਂ ਫੋਸੀ ਫੋਸੀ ਥੱਪੇ, ਪੁੱਤ ਗੀਹਰੇ ਮਨਸੇ। ਇਹ ਅਖਾਣ ਹੈ ਸਾਡਾ ਅੱਜ ਦਾ। ਇਸ ਦੇ ਮਗਰ ਦੀ ਕਹਾਣੀ ਇੰਜ ਹੈ ਕਿ ਪੁਰਾਤਨ ਸਮਿਆਂ ਦੇ ਵਿੱਚ ਹਰ ਅਮੀਰ ਗਰੀਬ ਘਰ ਦੇ ਵਿੱਚ ਪਸ਼ੂਆਂ ਦੇ ਗੋਬਰ ਦੀਆਂ ਪਾਥੀਆਂ ਬਾਲਣ ਦਾ ਮੁੱਖ ਸਰੋਤ ਹੁੰਦੀਆਂ ਸਨ। ਹਰੇਕ ਘਰ, ਹਰੇਕ ਪਰਿਵਾਰ, ਚਾਹੇ ਉਸ ਦੇ ਘਰ ਪਸ਼ੂ ਹਨ ਜਾਂ ਨਹੀਂ ਹਨ, ਉਹ ਪਾਥੀਆਂ ਪੱਥ ਕੇ ਸਟਾਕ ਕਰਕੇ ਸਰਦੀਆਂ ਲਈ ਜੋੜ ਕੇ ਰੱਖਦੇ ਸਨ। ਜਿਨ੍ਹਾਂ ਦੇ ਘਰ ਵਿੱਚ ਪਸ਼ੂ ਨਹੀਂ ਹੁੰਦੇ ਸਨ, ਉਹ ਜਿੱਥੇ ਬਾਹਰ ਪਸ਼ੂ ਚਰਾਂਦਾਂ ਵਿੱਚ ਚਰਦੇ ਸਨ, ਉੱਥੇ ਸਿਰ 'ਤੇ ਟੋਕਰਾ ਜਾਂ ਬੱਠਲ ਰੱਖ ਕੇ ਪਸ਼ੂਆਂ ਦਾ ਕੀਤਾ ਗਿਆ ਗੋਬਰ ਇਕੱਠਾ ਕਰਕੇ, ਪਾਥੀਆਂ ਪੱਥ ਕੇ ਜੋੜ ਕੇ ਰੱਖਦੇ ਸਨ। ਇੱਕ ਗਰੀਬ ਮਾਂ ਫੋਸੀ ਫੋਸੀ, ਮਤਲਬ ਇੱਕ ਇੱਕ ਪਸ਼ੂ ਦਾ ਗੋਬਰ ਇਕੱਠਾ ਕਰਕੇ ਪਾਥੀਆਂ ਪੱਥਦੀ ਹੈ। ਕੁਛ ਇਲਾਕੇ ਦੇ ਵਿੱਚ ਸਾਂਝੇ ਕੰਮ ਹੋਣੇ ਨੇ ਤੇ ਪੁੱਤਰ ਚੁੱਕ ਕੇ ਮਾਂ ਦਾ ਗੀਰਾ ਹੀ ਦਾਨ ਕਰ ਦਿੰਦਾ ਹੈ, ਜੋ ਉਸਨੇ ਸਰਦੀਆਂ ਲਈ ਜੋੜ ਕੇ ਰੱਖਿਆ ਸੀਗਾ ਕਿ ਸਰਦੀਆਂ ਦੇ ਵਿੱਚ ਮੇਰੇ ਕੰਮ ਆਵੇਗਾ। ਉਹ ਗੀਰਾ ਹੀ ਜੋੜ ਮਨਸ ਦਿੰਦਾ, ਅਰਥਾਤ ਦਾਨ ਕਰ ਦਿੰਦਾ ਹੈ। ਉੱਥੇ ਇਹ ਕਿਹਾ ਗਿਆ ਕਿ ਮਾਂ ਫੋਸੀ ਫੋਸੀ ਥੱਪੇ ਤੇ ਪੁੱਤ ਗੀਰੇ ਮਨਸੇ। ਇਹਦੇ ਮਗਰ ਮੇਨ ਭਾਵਨਾ ਉਸ ਇਨਸਾਨ ਵੱਲ ਦੱਸੀ ਗਈ ਹੈ ਕਿ ਮਾਂ ਪਿਓ ਤਾਂ ਤਰਲਿਆਂ ਨਾਲ ਜੀਵਨ ਬਤੀਤ ਕਰ ਰਹੇ ਹਨ, ਪਰ ਪੁੱਤਰ ਫੋਕੀਆਂ ਸ਼ਾਨਾਂ ਚੌਧਰਾਂ ਲਈ ਮਾਂ ਪਿਓ ਦੀ ਇਕੱਠੀ ਕੀਤੀ ਉਹ ਵਸਤੂ ਜੋ ਕਿ ਅਤਿਅੰਤ ਹੀ ਜ਼ਰੂਰੀ ਹੈ, ਖਾਸ ਕਰਕੇ ਪੁਰਾਤਨ ਸਮੇਂ ਦੇ ਵਿੱਚ ਪਾਥੀ, ਸਰਦੀ ਦਾ ਮਹੀਨਾ, ਕਿਉਂਕਿ ਨਵੀਂ ਪਾਥੀ ਤਾਂ ਸੁੱਕੇਗੀ ਨਹੀਂ ਹੁਣ, ਸਰਦੀ ਦਾ ਮਹੀਨਾ ਹੈ, ਬਰਸਾਤ ਸ਼ੁਰੂ ਹੋ ਗਈ ਹੈ, ਕੋਈ ਗੈਸਾਂ ਤਾਂ ਉਸ ਟਾਈਮ ਹੁੰਦੀਆਂ ਨਹੀਂ ਸਨ।
نہ ہی لوکاں کول اینے کمرے وغیرہ ہوندے سن کہ لکڑ بالن جمع کیتا ہووے۔ صرف پاتھیاں ہی اندر سٹاک کیتیاں ہوندیاں سن یا گیریاں چ رکھیاں ہوندیاں سن۔ اوہ پاتھیاں ہی فوکی شان و شہرت لئی دان کیتیاں جان تاں اس پروار دے، اس ماں دے کھانا بناؤن وچ کنی دقت ہوندی ہے۔ ایہہ اکھان ڈھکدا اوہناں لوکاں تے جنہاں دے گھر دے حالات تاں اجازت نہیں دیندے کہ اوہ ایہہ چیزاں ونڈ دین، پر فوکی شان و شوکت چودھر لئی دان کیتا گیا، جس دے نال سارے پروار نوں تنگی ہے، اوہو جیہے آدمی نوں اسیں اج کل وی ایہو کہندے ہاں کہ جس دے مات پتا تاں ترلیاں نال گھر دا گزارا چلا رہے نیں، پر پتر لوکاں دے وچ اپنی بہن بناؤن لئی ہوراں لوکاں دی ریس کردا ہویا اوہ گھر دی ਜ਼ਰੂਰਤਮੰਦ ਚੀਜ਼، جس دے بناں گھر چل ہی نہیں سکدا، اوہ دان کر دیندا ہے۔ تے اوتھے اسیں ورتدے ہاں، ਮਾਂ ਫੋਸੀ ਫੋਸੀ ਥੱਪੇ ਤੇ ਪੁੱਤ ਗੀਹਰੇ ਮਨਸੈ। ਸਤਿ ਸ੍ਰੀ ਅਕਾਲ ਜੀ। ਉਮੀਦ ਹੈ اج ਦੀ ਲੜੀ ਦਾ ਇਹ ਮੁਹਾਵਰਾ ਤੁਹਾਨੂੰ ਪਸੰਦ ਆਇਆ ਹੋਵੇਗਾ। ਮਿਹਰਬਾਨੀ ਕਰਕੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰਨਾ, ਤੇ ਜੇ ਕੋਈ ਤੁਹਾਡੇ ਕੋਲ ਹੋਰ ਮੁਹਾਵਰਾ ਹੈਗਾ ਤਾਂ ਉਹ ਕਮੈਂਟਾਂ ਵਿੱਚ ਜ਼ਰੂਰ ਭੇਜਣਾ। ਆਪਦੀ ਲੜੀ ਦੇ ਵਿੱਚ ਉਹ ਮੁਹਾਵਰਾ ਵੀਡੀਓ ਬਣਾ ਕੇ ਪੋਸਟ ਕੀਤਾ ਜਾਵੇਗਾ। ਸਭ ਦਾ thanks.